ਫਿਲੌਰ ਵਿਖੇ ਕਾਂਗਰਸ ਦੇ ਰਾਜ ਵਿੱਚ ਕਾਂਗਰਸੀਆਂ ਵੱਲੋਂ ਅੱਜ ਇੱਥੇ ਥਾਣੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਗਿਆ। ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਗੋਇਲ ਨੇ ਸਖਤ ਰੋਸ ਪ੍ਰਗਟ ਕਰਦੇ ਹੋਏ ਕਿਹਾ ਕਿ ਜੇ ਉਹਨਾਂ ਦੀ ਆਪਣੀ ਸਰਕਾਰ ਹੁੰਦੀ ਹੋਏ ਵੀ ਉਹ ਸੁਰੱਖਿਅਤ ਨਹੀਂ ਹਨ, ਤਾਂ ਫਿਰ ਕਹਿਣ ਨੂੰ ਬਾਕੀ ਕੁਝ ਨਹੀਂ ਰਹਿ ਜਾਂਦਾ। ਉੱਥੇ ਉਹਨਾਂ ਦੱਸਿਆ ਕਿ ਬੀਤੀ ਰਾਤ 9 ਵਜੇ ਦੇ ਕਰੀਬ ਸ਼ਹਿਰ ਫਿਲੌਰ ਦੇ ਹੀ ਕੁਝ ਵਿਅਕਤੀ ਦਾਣਾ ਮੰਡੀ ਫਿਲੌਰ 'ਚ ਉਹਨਾਂ ਦੇ ਘਰ ਦੇ ਬਾਹਰ ਆ ਕੇ ਲਲਕਾਰੇ ਮਾਰਨ ਲੱਗੇ ਅਤੇ ਚੀਕ-ਚੀਕ ਕੇ ਉਹਨਾਂ ਨੂੰ ਗਾਲਾਂ ਕੱਢਣ ਲੱਗੇ। ਪ੍ਰਧਾਨ ਗੋਇਲ ਨੇ ਦੱਸਿਆ ਕਿ ਉਹਨਾਂ ਦੇ ਉਸ ਵੇਲੇ SHO Phillaur ਨੂੰ ਫੋਨ ਕੀਤਾ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ। ਉਹਨਾਂ ਨੇ DSP Phillaur ਨੂੰ ਵੀ ਫੋਨ ਕੀਤਾ, ਪਰ ਉਹਨਾਂ ਵੱਲੋਂ ਵੀ ਫੋਨ ਨਹੀਂ ਚੱਕਿਆ ਗਿਆ। ਆਖਿਰ ਉਹਨਾਂ ਨੇ ਦੁਬਾਰਾ ਥਾਣੇ ਵਿੱਚ ਫੋਨ ਕੀਤਾ ਤੇ ਥਾਣੇ ਦੇ ਦੋ ਕਰਮਚਾਰੀ ਪਹੁੰਚੇ ਤੇ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਉਕਤ ਦੋਸ਼ੀ ਸ਼ਰੇਆਮ ਗੁੰਡਾਗਰਦੀ ਕਰਦੇ ਰਹੇ ਅਤੇ ਉਸ ਨੂੰ ਧਮਕੀਆਂ ਦਿੰਦੇ ਰਹੇ ਅਤੇ ਪੁਲਿਸ ਨੇ ਉਹਨਾਂ ਦੀ ਸ਼ਿਕਾਇਤ ਵੀ ਨਹੀਂ ਸੁਣੀ, ਉਲਟਾ ਟਾਲਮਟੋਲ ਕਰਦੀ ਰਹੀ ਅਤੇ ਬਣਦੀ ਕਾਰਵਾਈ ਵੀ ਨਹੀਂ ਕੀਤੀ। ਆਖਿਰ ਉਹ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਥਾਣੇ ਦੇ ਬਾਹਰ ਰੋਸ ਧਰਨੇ ਤੇ ਬੈਠਣ ਲਈ ਮਜਬੂਰ ਹੋ ਗਏ ਹਨ। SHO Jaswinder Singh ਨੇ ਮੌਕੇ ਤੇ ਆ ਕੇ ਧਰਨਾਕਾਰੀਆਂ ਨੂੰ ਕਿਹਾ ਕਿ ਪੁਲਿਸ ਬਣਦੀ ਕਾਰਵਾਈ ਤਾਂ ਕਰ ਰਹੀ ਹੈ, ਉਹਨਾਂ ਨੇ ਇੱਕ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਦੂਜੀ ਧਿਰ ਦੇ ਜਤਿੰਦਰ ਕੁਮਾਰ ਸਿੱਟਾ, ਜੋ ਕਿ ਮੰਡੀ ਦੇ ਹੀ ਵਪਾਰੀ ਹਨ, ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਰਿੰਦਰ ਗੋਇਲ ਦੀ ਘਰਵਾਲੀ ਆਏ ਦਿਨ ਹੀ ਉਹਨਾਂ ਦੇ ਘਰ ਅੱਗੇ ਟੂਣਾ ਕਰਦੀ ਰਹਿੰਦੀ ਹੈ। ਉਹਨਾਂ ਨੇ ਕਈ ਵਾਰ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਵੀ, ਪਰ ਉਹ ਹਟਦੀ ਨਹੀਂ। ਇਸੇ ਮਾਨਸਿਕ ਪਰੇਸ਼ਾਨੀ ਵਿੱਚ ਉਸ ਦੀ ਲੱਤ ਅਤੇ ਸਿਹਤ ਖਰਾਬ ਹੋ ਗਈ। ਦੂਸਰਾ, ਉਹਨਾਂ ਨੇ ਕਾਰੋਬਾਰ ਵੱਡੇ ਪੱਧਰ ਤੇ ਚੱਲਦੇ ਹਨ ਅਤੇ ਨਰਿੰਦਰ ਗੋਇਲ ਉਹਨਾਂ ਤੋਂ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਤੇ ਗੁੰਡਾ ਟੈਕਸ ਦੇ ਰੂਪ ਵਿੱਚ ਵੱਡੀਆਂ ਰਕਮਾਂ ਮੰਗ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਹੈ। ਨਰਿੰਦਰ ਗੋਇਲ ਨੇ ਉਕਤ ਦੋਸ਼ੀ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ। ਇਸ ਮੌਕੇ ਤੇ SHO Phillaur Jaswinder Singh ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਨੇ FIR number 66 ਤਹਿਤ ਰਾਕੇਸ਼ ਕੁਮਾਰ ਗੋਇਲ, ਜਤਿੰਦਰ ਗੋਇਲ ਅਤੇ ਵਿਨੈ ਕੁਮਾਰ ਦੇ ਵਿਰੁੱਧ ਧਾਰਾ 341, 452 ਅਧੀਨ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਪ੍ਰਪੋਲ ਦੀ ਰਿਪੋਰਟ।
ਉਹ ਮਸਲਾ, ਮੈਂ ਰਾਤ ਤਕਰੀਬਨ 9 ਵਜੇ ਘਰ ਲੰਮਾ ਪਿਆ ਸੀ ਤੇ ਬਾਹਰ ਦਰਵਾਜ਼ੇ 'ਚ ਇੱਟਾਂ ਖੜਕਾ ਹੋਇਆ, ਇੱਟਾਂ ਵੱਟੇ ਮਾਰਦੇ ਸੀ ਤੇ ਗਾਲਾਂ ਕੱਢਦੇ ਸੀ।
ਜੀ।
ਜਦ ਮੈਂ ਦੇਖਿਆ, ਉਹ ਕਹਿੰਦੇ ਬਾਹਰ ਨਿਕਲ, ਤੈਨੂੰ ਅਸੀਂ ਮਾਰ ਦੇਣਾ, ਜੇ ਕਰ ਦੇਣਾ, ਉਹ ਕਰ ਦੇਣਾ, ਬਹੁਤ ਗਾਲਾਂ ਕੱਢੀਆਂ।
ਜੀ।
ਉੱਥੇ ਮੈਂ ਅੰਦਰੇ ਹੀ ਪੁਲਿਸ ਨੂੰ ਫਿਰ ਟੈਲੀਫੋਨ ਕੀਤਾ, ਪੁਲਿਸ ਉੱਥੇ ਆਈ। ਪੁਲਿਸ ਵੀ ਇੱਥੇ ਜਾਨੂੰ ਉਹ ਪੌੜੀਆਂ ਥੱਲੇ ਉਤਰ ਕੇ ਫੇਰ ਗਾਲਾਂ ਕੱਢਦੇ ਰਹੇ। ਗਾਲਾਂ ਕੱਢਣ ਦੇ ਵਿੱਚ ਇੱਕ ਘੇਸਾ ਸੀ, ਇੱਕ ਆਪਣੇ ਸੀਟਾ ਸੀ, ਇੱਕ ਬਿਨੇ ਸੀ।
ਜੀ, ਕੀ ਕਾਰਨ ਸੀ ਗਾਲਾਂ ਕੱਢਣ ਦਾ?
ਇਹ ਹੈ ਕੋਈ ਕਾਰਨ ਤਾਂ ਹੈ ਹੀ ਨਹੀਂ ਕੋਈ ਸਾਡੇ ਨਾਲ ਉਹਨਾਂ ਦੀ ਕੋਈ ਲਾਗ ਡਾਟ ਨਹੀਂ।
ਕੀ ਕਾਰਨ?
ਇਹ ਪਤਾ ਨਹੀਂ ਪਈ ਕਿਉਂ ਉਹਨਾਂ ਨੇ ਗਾਲਾਂ ਕੱਢੀਆਂ।
ਤੁਹਾਡੇ ਘਰ ਦੇ ਅੰਦਰ ਵੀ ਆਏ?
ਇਹ ਕਿੰਨੇ ਵਜੇ ਦੀ ਗੱਲ ਹੈ ਰਾਤ ਦੀ?
ਤਕਰੀਬਨ 9 ਵਜੇ ਹੈ।
ਘਰ ਦੇ ਅੰਦਰ ਵੀ ਆਏ ਤੁਹਾਡੇ?
ਨਹੀਂ, ਦਰਵਾਜ਼ਾ ਬੰਦ ਸੀ ਤੇ ਇੱਟਾਂ ਮਾਰੀਆਂ ਸੀ, ਦਰਵਾਜ਼ਾ ਨਹੀਂ ਖੋਲ੍ਹਿਆ।
ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਫੋਨ ਕੀਤਾ ਸੀ?
ਦਰਵਾਜ਼ਾ ਪੁਲਿਸ ਨੂੰ, ਹਾਂਜੀ, ਫੋਨ ਕੀਤਾ।
ਆਇਆ ਕੋਈ?
ਪੁਲਿਸ ਦੇ ਦੋ ਬੰਦੇ ਆਏ, ਉਹ ਵੀ ਉੱਥੇ ਖੜੇ ਸੀ। ਉਹਨਾਂ ਦੇ ਵਿੱਚ ਜਿਹੜੀ ਅਸੀਂ ਉਹ ਵੀਡੀਓ ਬਣਾਈ ਹੈ ਆਪਣੇ WhatsApp ਦੇ ਉੱਤੇ, ਸਾਰੀਆਂ ਫੋਟੋ ਖਿੱਚੀਆਂ, ਰਿਕਾਰਡਿੰਗ ਕੀਤੀ ਆ।
ਪੁਲਿਸ ਵਾਲੇ ਵੀ ਉੱਥੇ ਖੜੇ, ਉਹਨਾਂ ਦੇ ਖੜਿਆਂ ਤੇ ਬੇਸ਼ੁਮਾਰ ਗਾਲਾਂ ਕੱਢੀ ਜਾਂਦੇ ਸੀ। ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। 11:30 ਵੱਜ ਗਏ, 12:30 ਵੱਜ ਗਏ ਇਸ ਵੇਲੇ ਦਿਨ ਦੇ।
ਰਾਤ ਕਿੰਨੇ ਵਜੇ
ਰਾਤ ਦੇ 9 ਵਜੇ ਦਾ ਵਾਕਿਆ, ਪੁਲਿਸ ਨੇ ਕੋਈ ਕਾਰਵਾਈ ਨਹੀਂ।
ਡੀਐਸਪੀ ਨਾਲ ਗੱਲ ਕੀਤੀ ਇਸ
ਡੀਐਸਪੀ ਨਾਲ ਵੀ ਗੱਲ ਕੀਤੀ ਆ ਔਰ ਡੀਐਸਪੀ ਕਹਿੰਦੇ ਹੁਣੇ ਉਹਨਾਂ ਨੇ ਵੀ ਸਾਰਾ ਕੁਝ ਦੇਖ ਲਿਆ, ਰਿਕਾਰਡਿੰਗ ਦੇਖ ਲਈ ਆ। ਉਹ ਕਹਿੰਦੇ ਬਹੁਤ ਕੰਮ ਗਲਤ ਕੀਤਾ ਉਹਨਾਂ ਨੇ, ਪਰ ਕੋਈ ਕਾਰਵਾਈ ਨਹੀਂ ਅਜੇ ਤੱਕ।
ਜੇ ਕਾਰਵਾਈ ਨਹੀਂ ਹੁੰਦੀ, ਅਗਲਾ ਕੀ ਐਕਸ਼ਨ ਤੁਹਾਡਾ?
ਅਗਲਾ ਐਕਸ਼ਨ ਇਹ ਹੋਊਗਾ, ਅਸੀਂ ਸਾਰੇ ਉੱਥੇ ਧਰਨਾ ਲਾਵਾਂਗੇ ਔਰ ਆਪਣੇ ਜਿੰਨੇ ਕੌਂਸਲਰ ਇੱਥੇ ਇਸ ਵੇਲੇ ਇਕੱਠੇ ਹੋਏ ਆ ਤੇ ਅਸੀਂ ਸਾਰੇ ਪਿੰਡਾਂ ਦੇ ਬੰਦੇ ਵੀ ਕਾਂਗਰਸੀ ਮੰਗਾ ਕੇ ਸਾਰੇ ਅਸੀਂ ਉੱਥੇ ਧਰਨਾ ਲਾਵਾਂਗੇ।
ਉਹ ਏਦਾਂ ਜੀ, ਇਹ ਤਿੰਨੇ ਜਾਣੇ, ਇਹਦਾ ਮੁੰਡਾ ਜੀ ਬੋਬੀ ਤੇ ਇਹ ਨਰਿੰਦਰ ਗੋਇਲ ਤੇ ਇਹਦੀ ਵਾਈਫ ਜਿਹੜੀ ਸਵਰਨਾ ਹੈ ਜੀ। ਇਹ ਮੇਰੇ ਘਰ ਆਉਂਦੀ, ਇਹ ਘਰ ਸਾਡੇ ਆਹਮਣੇ ਸਾਹਮਣੇ ਹੈਗੇ ਆ। ਇਹ ਹਰ ਟਾਈਮ ਟੂਣੇ ਜਾਦੂ ਕਰਦੀ ਹੈਗੀ ਹੈ। ਇਹਨੂੰ ਮੈਂ ਸਵੇਰੇ ਵੀ ਕਿਹਾ ਵੀ ਭਾਈ, ਤੇਰੀ ਘਰ ਵਾਲੀ ਟੂਣੇ ਜਾਦੂ ਕਰਦੀ ਹੈ, ਤੂੰ ਇਹਨੂੰ ਰੋਕ। ਹਨਾ, ਇਹ ਨਹੀਂ ਹਟੇ ਜੀ। ਸ਼ਾਮ ਨੂੰ ਜਦੋਂ ਇਹ ਤਿੰਨੇ ਜਾਣੇ ਆਏ ਕਿ ਇਹ ਆਈ ਇਹਦੀ ਵਾਈਫ ਕਿ ਤੂੰ ਮੇਰੇ ਘਰ ਵਾਲੇ ਨੂੰ ਕੌਣ ਹੋਣਾ ਕਹਿਣ ਵਾਲਾ ਇਹ ਟੂਣੇ ਜਾਦੂ ਕਰਦੀ ਆ। ਉਸ ਤੋਂ ਬਾਅਦ ਇਹ ਤਿੰਨਾਂ ਨੇ ਪਹਿਲਾਂ ਮੇਰੇ ਘਰ ਆ ਕੇ ਹਮਲਾ ਕੀਤਾ। ਉਸ ਤੋਂ ਬਾਅਦ ਫਿਰ ਤੈਸ਼ ਆ ਕੇ ਫਿਰ ਮੈਂ ਇਹਨਾਂ ਦੇ ਘਰ ਦੇ ਕੋਲ ਗਿਆ ਕਿ ਤੂੰ ਇਹ ਕੰਮ ਕਿਉਂ ਕਰਦੀ ਹੈਗੀ ਆ?
ਅੱਛਾ ਜੀ।
ਤੇ ਹੋਰ ਸਾਡਾ ਕੋਈ ਮੁੱਦਾ ਨਹੀਂ ਹੈਗਾ ਤੇ ਇਹਦੇ ਨਾਲ ਮੇਰੀ ਲੱਤ ਵੀ ਖੜੀ ਹੋ ਗਈ।
ਟੂਣੇ ਨਾਲ ਕੀ ਨੁਕਸਾਨ ਹੋਇਆ ਤੁਹਾਡਾ?
ਮੇਰੀ ਲੱਤ ਖੜੀ ਹੋ ਗਈ ਜੀ। ਔਰ ਇਹ ਪ੍ਰੈਸ਼ਰ ਪਾਉਂਦਾ ਹੈਗਾ ਕਿ ਕਾਂਗਰਸ ਦਾ ਰਾਜ ਹੈਗਾ ਤੇ ਮੈਂ ਪ੍ਰਧਾਨ ਹੈਗਾ ਤੇ ਮੇਰੀ ਜਨਾਨੀ ਜੋ ਮਰਜ਼ੀ ਕਰ ਸਕਦੀ, ਜੋ ਮੈਂ ਮਰਜ਼ੀ ਕਰ ਸਕਦਾ ਹੈਗਾ।
ਇਹ ਚੀਜ਼ ਦੇ ਹੋਰ ਵੀ ਬੰਦੇ ਗਵਾਹ ਹੋਣੇ ਆ ਵੀ ਜਿਹੜਾ ਟੂਣਾ ਟਾਣਾ ਕਰਦੀ ਹੈ, ਦੱਸਦੇ ਆ।
ਸਾਰੀ ਮੰਡੀ ਗਵਾਹ ਆ ਜੀ, ਹਨੂਮਾਨ ਮੰਦਿਰ ਦੇ ਪਿੱਛੇ ਪੰਡਤ ਸਾਰੇ ਲੋਕ ਉੱਥੇ ਦੇ ਗਵਾਹ ਆ, ਜਿਹੜਾ SHO, police ਪ੍ਰਸ਼ਾਸਨ ਵੈਰੀਫਿਕੇਸ਼ਨ ਇਸ ਗੱਲ ਨੂੰ ਕਰ ਸਕਦਾ। ਸੁਣੋ, ਇਹਦਾ ਕੋਈ ਬਿਜ਼ਨਸ ਚੱਲਦਾ? ਇਹਦਾ ਕੋਈ ਬਿਜ਼ਨਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਇਹ ਸ਼ਰੇਆਮ ਇਹ ਚਿੱਟਾ ਦਾ ਕੰਮ ਕਰਦਾ ਹੈਗਾ, ਮੈਂ ਸਾਬਤ ਕਰਦਾ ਜੀ ਇਹ।
ਸਾਰਾ ਜਿਹੜਾ ਝਗੜਾ ਹੈ, ਇਹ ਟੂਣਿਆਂ ਤੋਂ ਹੋਇਆ?
ਟੂਣਿਆਂ ਤੋਂ ਹੋਇਆ, ਪਲੱਸ ਇਹ ਇਹਨੂੰ ਇਸ ਟੂਣਾ ਪਲੱਸ ਇਹ ਇਹਦੇ ਦਿਮਾਗ ਦੇ ਵਿੱਚ ਇਹ ਆ, ਇਹ ਬਲੈਕਮੇਲ ਕਰਦਾ ਪਿਆ ਕਿ ਮੈਂ ਪ੍ਰਧਾਨ ਆ ਤੇ ਜੇ ਤੁਸੀਂ ਮੈਨੂੰ ਕੋਈ ਮੰਥਲੀ ਨਹੀਂ ਦਿੰਦੇ ਹੈਗੇ ਤੇ ਮੈਂ ਜੋ ਮਰਜ਼ੀ ਕਰ ਸਕਦਾ।
ਮੰਥਲੀ ਕੀ ਮੰਗਦਾ?
ਮੰਥਲੀ ਇਹ ਪੈਸੇ ਮੰਗਦਾ ਜੀ।
ਕਾਹਦੇ ਕੰਮ ਦੇ?
ਬਈ ਅਸੀਂ ਕਰਦੇ ਜੀ ਮੋਟਾ ਵਪਾਰ ਕਰਦੇ ਆ।
ਠੀਕ ਹੈ ਜੀ।
ਕਿ ਜੇ ਤੁਸੀਂ ਆਪਣਾ ਵਪਾਰ ਕਰਨਾ ਤੇ ਮੇਰਾ ਵੀ ਕੋਈ, ਮੈਨੂੰ ਵੀ ਚਾਹ ਪਾਣੀ ਦਿਓ।
ਇਹ ਤੁਹਾਡਾ ਮਤਲਬ ਗੁੰਡਾ ਟੈਕਸ ਮੰਗ ਰਿਹਾ ਹੈ?
ਦੱਸੋ ਅਸੀਂ ਕੀ ਕਰੀਏ ਜੀ? ਗੁੰਡਾ ਟੈਕਸ ਮੰਗਦਾ ਹੈਗਾ ਜੀ।
ਇਹ ਨਾ ਇੱਕ ਨਰਿੰਦਰ ਕੁਮਾਰ ਗੋਇਲ, ਜਿਹੜੇ ਨਗਰ ਕੌਂਸਲ ਫਿਲੌਰ ਦੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਨੇ, ਉਹਨਾਂ ਨੂੰ ਮੰਡੀ ਦੇ ਵਿੱਚ ਜਿਹੜੇ ਨੇ ਇੱਕ ਵਿਨੈ ਕੁਮਾਰ ਤੇ ਰਜੇਸ਼ ਕੁਮਾਰ, ਇਹਨਾਂ ਨਾਲ ਕੋਈ ਇਹਨਾਂ ਦਾ ਝਗੜਾ ਮਾਮੂਲੀ ਹੋਇਆ। ਉਹਦੇ ਸੰਬੰਧੀ ਅਸੀਂ ਇਹਨਾਂ ਦੀ ਜਿਹੜੀ ਸਟੇਟਮੈਂਟ ਲਿਖ ਲਈ ਹੈ, FIR lodge ਕਰ ਦਿੱਤੀ ਹੈ ਤੇ ਜਿਹੜੇ ਦੋਸ਼ੀ ਆ ਉਹ ਅਸੀਂ ਜਲਦੀ ਪਕੜ ਲਿਆ।
ਕਿਹੜੀ ਧਾਰਾ ਲਾਈ ਹੈ ਸਰ FIR?
ਇਹਦੇ ਵਿੱਚ 323, 300, 342, 452 ਜੀ।
ਪ੍ਰਧਾਨ ਦਾ ਦੋਸ਼ ਹੈ ਵੀ ਇਹ ਪੁਲਿਸ ਦੇ ਕੋਲੋਂ ਬੰਦੇ ਬੈਠੇ ਹੋਏ ਸੀ ਪਹਿਲਾਂ।
ਨਹੀਂ।
ਜਦੋਂ ਉਹ ਆਏ ਆ।
ਅਸੀਂ ਇਹ ਕੋਈ ਆਪਣੇ ਲੈਵਲ ਪੁਲਿਸ ਨੇ ਕੋਈ ਬੰਦਾ ਨਹੀਂ ਭਜਾਇਆ ਹੈਗਾ, ਨਾ ਹੀ ਕੋਈ ਪਹਿਲਾਂ ਤੋਂ FIR ਦਰਜ ਹੈ ਜਿਹਦੇ 'ਚ ਫੜੇ ਹੋਣ।
ਪੁਲਿਸ ਨੇ ਭਜਾਤੇ।
FIR ਹੁਣ ਦਰਜ ਹੈ। ਅਸੀਂ ਉਹ ਬੰਦੇ ਉਹਦੇ 'ਚ ਹੁਣ ਜਿਹੜੇ ਵੀ ਇਹਨਾਂ ਨੇ ਦੋਸ਼ੀ ਲਿਖਾਏ, ਉਹ ਅਸੀਂ ਫੜ ਲਿਆ।
ਸਰ, ਪਰਚਾ ਦਰਜ ਹੋਣ ਦੇ ਬਾਵਜੂਦ ਵੀ ਉਹ ਧਰਨਾ ਚੱਕਣ ਨੂੰ ਤਿਆਰ ਨਹੀਂ ਹੈਗੇ। ਕਿਉਂ ਨਹੀਂ ਤਿਆਰ ਹੈਗੇ? ਕਿੱਥੇ ਕਮੀ ਰਹਿ ਗਈ?
ਇਹ ਤਾਂ ਹੁਣ ਪਤਾ ਨਹੀਂ ਉਹਨਾਂ ਦੀ ਸੋਚ ਆ। ਅਸੀਂ ਤਾਂ ਜਿਹੜੀ ਉਹਨਾਂ ਦੇ ਸਟੇਟਮੈਂਟ ਲਿਖਾਈ, ਉਹਦੇ ਸੰਬੰਧੀ ਅਸੀਂ FIR ਜਿਹੜੀ ਆ ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਕਰ ਰਹੇ ਆ। ਜਿਹੜੇ ਬੰਦਿਆਂ ਦੇ ਉਹਨਾਂ ਨੇ ਨਾਂ ਲਿਖਾਇਆ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਵਾ।